ਤੁਸੀਂ ਸਾਰਾ ਅੰਮ੍ਰਿਤਸਰ ਸ਼ਹਿਰ ਦਾ ਮੀਡੀਆ ਕਰਮੀ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ, ਤੁਹਾਡਾ ਮੈਂ ਬਹੁਤ ਧੰਨਵਾਦ ਕਰਦਾ। ਤੁਹਾਡੇ ਨਾਲ ਕੋਈ ਚੀਜ਼ਾਂ ਜਿਹੜੀਆਂ ਪੰਜਾਬ ਲਈ ਬਹੁਤ ਹੀ ਸੀਰੀਅਸ ਮੁੱਦਾ ਜਿਹੜਾ, ਉਹਦੇ ਤੇ ਮੈਂ ਗੱਲ ਕਰਨੀ ਚਾਹੁੰਦਾ। ਬੀਤੇ ਕੱਲ੍ਹ ਤੁਹਾਨੂੰ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਇੱਕ ਵੱਡੇ ਗੈਂਗਸਟਰ ਦੀ ਪਤਨੀ ਜਿਹੜੀ ਕੰਚਨਪ੍ਰੀਤ ਕੌਰ ਦੀ ਗ੍ਰਿਫਤਾਰੀ ਹੋਈ ਹੈ ਔਰ ਬਹੁਤ ਚੀਜ਼ਾਂ ਪੁੱਛਗਿੱਛ ਦੇ ਵਿੱਚ ਆਈਆਂ। ਪਿਛਲੇ 2-3 ਮਹੀਨੇ ਤਰਨਤਾਰਨ ਦੀ ਇਲੈਕਸ਼ਨ ਦੇ ਵਿੱਚ ਇੱਕ ਗੈਂਗਸਟਰ ਵੱਲੋਂ ਜਿਸ ਤਰ੍ਹਾਂ ਅਕਾਲੀ ਦਲ ਦੇ ਰਾਹੀਂ, ਅਕਾਲੀ ਦਲ ਜਿਹੜਾ ਸੁਖਬੀਰ ਦਾ ਅਕਾਲੀ ਦਲ, ਬਹੁਤ ਅਕਾਲੀ ਦਲ ਨੇ ਪੰਜਾਬ 'ਚ, ਅਕਾਲੀ ਦਲ ਜਿਹੜਾ ਆਪਣੀਆਂ ਗਲਤੀਆਂ ਦੇ ਕਰਕੇ ਪੰਜਾਬ ਦੀ ਧਰਤੀ ਤੋਂ ਆਪਣੀ ਸਿਆਸੀ ਹੋਂਦ ਜਿਹੜੀ ਖਤਮ ਕਰ ਚੁੱਕਾ ਔਰ ਨਾ ਕਦੀ ਦੁਬਾਰਾ ਉਹਨਾਂ ਦੀ ਹੋਂਦ ਪੰਜਾਬ 'ਚ ਬਣੂਗੀ। ਅਕਾਲੀ ਦਲ ਨੇ ਗੈਂਗਸਟਰ ਦਾ ਸਹਾਰਾ ਲਿਆ ਤੇ ਗੈਂਗਸਟਰ ਨੇ ਅਕਾਲੀ ਦਲ ਦਾ ਆਸਰਾ ਲਿਆ। ਦੋਵਾਂ ਨੇ ਆਸਰਾ ਲੈ ਕੇ, ਕਿਉਂਕਿ ਅਕਾਲੀ ਦਲ ਕੋਲ ਕੁਝ ਨਹੀਂ ਹੈ। ਅਕਾਲੀ ਦਲ ਚਾਹੁੰਦਾ ਕਿ ਪੰਜਾਬ ਦੇ ਵਿੱਚ ਮੈਂ ਗੈਂਗਸਟਰਾਂ ਦੇ ਰਾਹੀਂ ਦੁਬਾਰਾ ਆਪਣੇ ਪੈਰ ਲਾਵਾਂ। ਇਹ ਨਾ ਸੰਭਵ ਹੈ ਤੇ ਨਾ ਕਿਸੇ ਨੇ ਹੋਣ ਹੀ ਦੇਣਾ ਪੰਜਾਬ ਦੀ ਧਰਤੀ ਦੇ ਉੱਤੇ। ਜੇ ਕੋਈ ਚਾਹੇ ਕਿ ਅਸੀਂ ਪੰਜਾਬ ਦੇ ਵਿੱਚ ਆਪਣੀ ਸਿਆਸੀ ਜ਼ਮੀਨ ਗੈਂਗਸਟਰਾਂ ਦੇ ਰਾਹੀਂ ਦੁਬਾਰਾ ਤਿਆਰ ਕਰੀਏ, ਨਾ ਪੰਜਾਬ ਦੇ ਲੋਕ ਇਹ ਕਰਨ ਦੇਣਗੇ ਤੇ ਨਾ ਪੰਜਾਬ ਦੇ ਵਿੱਚ ਪੰਜਾਬ ਦੀ ਮੌਜੂਦਾ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਕਰਨ ਦਊਗੀ। ਬੜਾ ਰੌਲਾ ਕੰਚਨਪ੍ਰੀਤ ਦੀ ਗ੍ਰਿਫਤਾਰੀ ਦੇ ਉੱਤੇ, ਔਰ ਮੈਂ ਕਈ ਵਾਰ ਬੜਾ ਹੈਰਾਨ ਹੁੰਦਾ ਸਿਆਸੀ ਤੌਰ ਤੇ ਅਕਾਲੀ ਦਲ ਕਿੰਨਾ ਗਰੀਬ ਹੋ ਚੁੱਕਾ। ਉਹ ਕੰਚਨਪ੍ਰੀਤ ਨੂੰ ਇਹ ਤਾਂ ਕਹਿੰਦੇ ਆ, ਇੱਕ ਧਰਮੀ ਫੌਜੀ ਦੀ ਬੇਟੀ ਹੈ ਜੀ, ਪਰ ਇਹ ਨਹੀਂ ਕਹਿੰਦੇ ਕਿ ਉਹ ਇੱਕ ਗੈਂਗਸਟਰ ਦੀ ਪਤਨੀ ਹੈ। ਇਹ ਨਹੀਂ ਸਰ ਦੱਸਦੇ ਕਿ ਉਹ ਕਿੱਦਾਂ ਆਈ ਇੰਡੀਆ ਦੀ ਕਿਹੜੀ ਇਮੀਗ੍ਰੇਸ਼ਨ ਦੇ ਵਿੱਚ, ਕਿਹੜੇ ਏਅਰਪੋਰਟ ਦੇ ਉੱਤੇ ਉਹਦਾ ਵੀਜ਼ਾ ਕਲੀਅਰ ਹੋਇਆ, ਕਿੱਦਾਂ ਪਹੁੰਚੀ ਇੰਡੀਆ ਦੇ ਵਿੱਚ, ਉਹਨੇ ਕਿਸ ਢੰਗ ਨਾਲ ਪ੍ਰਚਾਰ ਕੀਤਾ, ਕਿਸੇ ਨੂੰ ਨਹੀਂ ਪਤਾ। ਜੇ ਪਤਾ ਤੇ ਸੁਖਬੀਰ ਹੋਣੀ ਪੰਜਾਬ ਦੇ ਲੋਕਾਂ ਨੂੰ ਦੱਸ ਦੇਣ, ਇੱਕ ਗੈਂਗਸਟਰ ਦੀ ਪਤਨੀ ਜਿਹੜੀ ਆ ਕਿੱਦਾਂ ਆਈ ਹੈ, ਕਿੱਦਾਂ ਆ ਕੇ ਤਰਨਤਾਰਨ ਹਲਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਕ੍ਰੀਏਟ ਕੀਤਾ, ਕਿੱਦਾਂ ਆ ਕੇ ਲੋਕਾਂ ਦੇ ਕੰਨਾਂ ਨੂੰ ਫੋਨ ਲਾ ਕੇ ਉਹ ਆਪਣੇ ਪਤੀ ਨਾਲ ਗੱਲਾਂ ਕਰਾਉਂਦੀ ਸੀਗੀ, ਧਮਕਾਉਂਦੀ ਸੀਗੀ ਕਿ ਵੋਟ ਨਾ ਪਾਈ ਤੇ ਕੀ ਹਸ਼ਰ ਹੋਊਗਾ। ਇਹ ਜਿਹੜੀ ਗੈਂਗਸਟਰਾਂ ਦੀ ਪੋਲਿਟਿਕਸ, ਜਦੋਂ ਅਕਾਲੀ ਦਲ ਬੀਜੇਪੀ ਦਾ 10 ਸਾਲ ਰਾਜ ਰਿਹਾ, ਇਹ ਉਦੋਂ ਸ਼ੁਰੂ ਹੋਈ ਹੈ। ਇਹ ਗੈਂਗਸਟਰਾਂ ਦੀ ਪੋਲਿਟਿਕਸ ਹੈ। ਅੱਜ ਇੱਥੇ ਆਪਾਂ ਬੈਠੇ ਹਾਂ ਤੇ ਨੇੜੇ ਪੁਤਲੀ ਕਾ ਚੌਂਕ ਹੈ, ਜਿੱਥੇ ਮਜੀਠੀਏ ਦੇ ਗੈਂਗਸਟਰਾਂ ਨੇ ਇੱਕ ਧੀ ਦੀ ਇੱਜ਼ਤ ਬਚਾਉਂਦੇ ਥਾਣੇਦਾਰ ਨੂੰ ਕਿੱਦਾਂ ਗੋਲੀਆਂ ਨਾਲ ਭੁੰਨ ਦਿੱਤਾ ਸੀਗਾ। ਕੱਲੇ ਭੁੰਨ ਕੇ ਨਹੀਂ ਗਏ, ਮਜੀਠੀਏ ਦੇ ਨਾਅਰੇ ਮਾਰ ਕੇ ਗਏ ਉਹ। ਕਿੱਦਾਂ ਨਾਭਾ ਜੇਲ੍ਹ ਬ੍ਰੇਕ ਕਾਂਡ ਹੋਇਆ, ਕਿੱਦਾਂ ਪਤਾ ਨਹੀਂ ਕਿੰਨੇ ਕਾਂਡ ਜਿਹੜੇ 10 ਸਾਲ ਦੇ ਵਿੱਚ ਹੋਏ, 10 ਸਾਲ ਦੇ ਵਿੱਚ ਕਿੰਨੇ ਗੈਂਗਸਟਰਾਂ ਨੂੰ ਪੱਠੇ ਪਾਏ ਗਏ ਅਕਾਲੀ ਦਲ ਵੱਲੋਂ ਤੇ ਬੀਜੇਪੀ ਵੱਲੋਂ। ਉਹ ਸਾਰੇ ਗੱਲਾਂ ਕਰ ਰਹੇ। ਅੱਜ ਇਹ ਕਹਿੰਦੇ ਆ ਧੀਆਂ ਭੈਣਾਂ ਦਾ ਸਵਾਲ ਹੈ। ਹਾਂ, ਧੀਆਂ ਭੈਣਾਂ ਦਾ ਸਵਾਲ ਹੈ ਪੰਜਾਬ ਦੇ ਵਿੱਚ। ਪੰਜਾਬ ਦੀ ਸਰਕਾਰ, ਅਸੀਂ, ਹਰ ਪੰਜਾਬੀ ਨੂੰ ਪਤਾ ਹੈ ਕਿ ਧੀਆਂ ਭੈਣਾਂ ਦੀ ਇੱਜ਼ਤ ਕਿੱਦਾਂ ਕਰਨੀ ਹੈ, ਰਿਸਪੈਕਟ ਕਿੱਦਾਂ ਕਰਨੀ ਹੈ। ਇਹਨਾਂ ਨੂੰ ਕੋਈ ਜ਼ਿਆਦਾ ਨਹੀਂ ਪਤਾ, ਇਹਨਾਂ ਕੋਲ ਕੋਈ ਜ਼ਿਆਦਾ ਸਰਟੀਫਿਕੇਟ ਨਹੀਂ ਗੇ। ਪਰ ਸਵਾਲ ਇਹ ਨਹੀਂ ਹੈ ਸਰ, ਸਵਾਲ ਇਹ ਹੈ ਕਿ ਅਕਾਲੀ ਦਲ ਆਪਣੀ ਸਿਆਸੀ ਜ਼ਮੀਨ ਤਿਆਰ ਕਰਨ ਵਾਸਤੇ ਪੰਜਾਬ ਦੇ ਪੁੱਤਾਂ ਨੂੰ ਦੁਬਾਰਾ ਗੈਂਗਸਟਰ ਬਣਾ ਕੇ ਉਹ ਫਿਰ ਆਪਣੀ ਸਿਆਸੀ ਜ਼ਮੀਨ ਤਿਆਰ ਕਰ ਰਿਹਾ, ਜਿਹੜੀ ਨਹੀਂ ਹੋਣ ਦਿੱਤੀ ਜਾਊਗੀ, ਭਾਵੇਂ ਜੋ ਮਰਜ਼ੀ ਹੋ ਜਾਏ, ਨਹੀਂ ਹੋਣ ਦਿਆਂਗੇ ਇਦਾਂ।
ਸਰ, ਉੱਥੇ ਤਜਰਬਾ ਹੋ ਗਿਆ ਤਰਨਤਾਰਨ। ਤੁਸੀਂ ਯਾਰ ਟਿਕਟਾਂ ਦੇਣ ਦੇ ਉੱਤੇ ਆਏ ਹੋ, ਤੁਹਾਡੇ 'ਚ ਇੰਨੀ ਹਿੰਮਤ ਨਹੀਂ? ਬੋਲੋ, ਅਸੀਂ ਗੈਂਗਸਟਰ ਦੀ ਸੱਸ ਨੂੰ ਟਿਕਟ ਦਿੱਤੀ ਹੈ, ਕਿਉਂ ਨਹੀਂ ਬੋਲਦੇ? ਕੰਚਨਪ੍ਰੀਤ ਗੈਂਗਸਟਰ ਦੀ ਪਤਨੀ ਹੈ, ਤੁਹਾਡੇ 'ਚ ਹਿੰਮਤ ਨਹੀਂ? ਬੋਲੋ। ਜੋ ਗੈਂਗਸਟਰ ਦੀ ਪਤਨੀ ਰਹਿ ਗਈ ਤਾਂ ਕੀ ਕਿਸੇ ਦੀ ਧੀ ਭੈਣ ਨਹੀਂ ਰਹੂਗੀ ਉਹ? ਤੁਸੀਂ ਕਿੱਦਾਂ ਲੁਕਦੇ ਫਿਰਦੇ ਹੋ ਯਾਰ? ਡਟ ਕੇ ਕਹੋ, ਡਟ ਕੇ ਕਹੋ ਕਿ ਅਸੀਂ ਗੈਂਗਸਟਰਾਂ ਦੇ ਰਾਹੀਂ ਪੋਲਿਟਿਕਸ ਕਰਨੀ ਹੈ। ਡਟ ਕੇ ਕਹੋ ਕਿ ਸਾਡੇ ਪੱਲੇ ਕੋਈ ਨਹੀਂ ਸਿਆਸੀ ਤੌਰ ਤੇ। ਸਿਆਸੀ ਤੌਰ ਤੇ ਸਾਡੀ ਜ਼ਮੀਨ ਧਾਰਮਿਕ ਤੌਰ ਤੇ ਤੇ ਸਿਆਸੀ ਤੌਰ ਤੇ ਖਤਮ ਹੋ ਚੁੱਕੀ ਹੈ। ਅਸੀਂ ਦੁਬਾਰਾ ਉਹੀ ਰਾਹ ਚੁਣਨਾ ਚਾਹੁੰਦੇ ਜਿਹੜਾ 10-15 ਸਾਲ ਪਹਿਲਾਂ ਸੀਗਾ। ਪਰ ਇਹ ਸਰ ਬਹੁਤ ਔਖਾ ਹੈ, ਇਹ ਰਾਹ ਨਹੀਂ ਚੁਣਨ ਦੇਵਾਂਗੇ। ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ? 13 ਤੋਂ ਲੈ ਕੇ ਹੁਣ ਤੱਕ 24 ਤੱਕ ਆ ਮੈਨੂੰ ਲੱਗਦਾ 20 ਤੋਂ ਵੱਧ ਪਰਚੇ ਆ ਉਸ ਬੰਦੇ ਦੇ ਉੱਤੇ, ਗੈਂਗਸਟਰ ਦੇ ਉੱਤੇ, ਜਿਹਦੀ ਇਹ ਪਤਨੀ ਹੈ।
ਕੀ ਨਾਂ ਜੀ ਉਹਦਾ?
ਅੰਮ੍ਰਿਤਪਾਲ ਸਿੰਘ ਬਾਠ, ਸਭ ਨੂੰ ਪਤਾ, ਮੈਨੂੰ ਕਿ ਦੱਸਣ ਦੀ ਲੋੜ ਹੈ ਕੋਈ? ਆ ਮੇਰੇ ਕੋਲ ਸਭ ਹਰ FIR ਦੀ ਨੰਬਰ ਆ, ਮੇਰੇ ਕੋਲ ਡੇਟ ਹੈ। ਕਤਲਾਂ ਦੇ ਪਰਚੇ ਆ ਜਾਂ 307 ਦੇ ਪਰਚੇ ਆ, ਲੁੱਟਾਂ ਖੋਹਾਂ ਦੇ ਪਰਚੇ ਆ। ਕੀ ਚਾਹੁੰਦੇ ਆਪਾਂ? ਅਕਾਲੀ ਦਲ ਕੀ ਚਾਹੁੰਦਾ ਕਿ ਪੰਜਾਬ ਨੂੰ ਸੁੱਟ ਦਈਏ ਉਹਨਾਂ ਦੇ ਅਗਾੜੀ, ਪੰਜਾਬ ਨੂੰ ਦੁਬਾਰਾ ਉੱਥੇ ਧੱਕ ਦਈਏ? ਇਹ ਇਜਾਜ਼ਤ ਨਹੀਂ ਦਿਆਂਗੇ ਸਰ, ਭਾਵੇਂ ਜੋ ਮਰਜ਼ੀ ਹੋਵੇ। ਅਸੀਂ ਗੈਂਗਸਟਰ ਰਾਹੀਂ ਪੋਲਿਟਿਕਸ ਉਹ ਨਹੀਂ ਹੋਣ ਦਿਆਂਗੇ, ਭਾਵੇਂ ਜੋ ਮਰਜ਼ੀ ਹੋ ਜਾਏ। ਹਾਲੇ ਮੈਂ ਕੰਚਨਪ੍ਰੀਤ ਬਾਰੇ ਬਹੁਤ ਕੁਝ ਕਹਿਣਾ ਚਾਹੁੰਦਾ, ਪਰ ਮੈਨੂੰ ਪਤਾ ਕੱਲ੍ਹ ਦੇ ਉਹ ਪੁਲਿਸ ਦੇ ਹਿਰਾਸਤ ਵਿੱਚ ਨੇ, ਕੋਰਟ ਦੇ ਵਿੱਚ ਅੱਜ ਰਿਮਾਂਡ ਲਈ ਜਾਣਗੇ। ਤੁਹਾਡੇ ਕੋਲ ਸਭ ਚੀਜ਼ਾਂ ਆ ਜਾਣਗੀਆਂ, ਪੁਲਿਸ ਵਾਲੇ ਵੀ ਤੁਹਾਨੂੰ ਦੱਸਣਗੇ ਜਦੋਂ ਕੋਰਟ 'ਚ ਉਹਨਾਂ ਨੂੰ ਪੇਸ਼ ਕਰਨਗੇ ਕੀ ਕੀ ਉਹਨਾਂ ਦੇ ਦੋਸ਼ ਨੇ। ਬਸ ਮੇਰਾ ਤਾਂ ਸਵਾਲ ਇਹ ਹੈ ਸਰ ਕਿ ਪੰਜਾਬ ਅਕਾਲੀ ਦਲ ਚਾਹੁੰਦਾ ਕਿ ਗੈਂਗਸਟਰ ਦੇ ਰਾਹੀਂ ਉਹ ਆਪਣੀ ਖਤਮ ਹੋਈ ਸਿਆਸੀ ਜ਼ਮੀਨ ਮੁੜ ਕੇ ਪੰਜਾਬ ਤਿਆਰ ਕਰਨਾ ਚਾਹੁੰਦੇ ਆ। ਕੀ ਪੰਜਾਬ ਦੇ ਲੋਕਾਂ ਨੂੰ ਇਹ ਮਨਜ਼ੂਰ ਹੈ? ਪੰਜਾਬ ਦੇ ਲੋਕ ਚਾਹੁੰਦੇ ਆ ਕਿ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਇਹ ਕੁਝ ਹੋਵੇ? ਕੋਈ ਪੰਜਾਬੀ ਨਹੀਂ ਇਹ ਚਾਹੁੰਦਾ ਸਰ। ਜਿਹੜੇ ਲੋਕਾਂ ਨੇ ਅੱਗੇ ਪੰਜਾਬ ਦਾ ਕਾਲਾ ਦੌਰ ਦੇਖਿਆ, ਕੋਈ ਬੰਦਾ ਨਹੀਂ ਚਾਹੁੰਦਾ ਕਿ ਪੰਜਾਬ ਦੇ ਵਿੱਚ ਫਿਰ ਕਤਲੋਗਾਰਤ ਸ਼ੁਰੂ ਹੋਵੇ। ਕੋਈ ਬੰਦਾ ਨਹੀਂ ਚਾਹੁੰਦਾ ਕਿ ਕੋਈ ਕਿਸੇ ਨੂੰ ਡਰਾਇਆ ਜਾਵੇ, ਧਮਕਾਇਆ ਜਾਵੇ, ਕਤਲ ਕੀਤਾ ਜਾਵੇ। ਤੁਸੀਂ ਯਾਰ ਵੋਟਾਂ ਲਈ, ਪਹਿਲਾਂ ਵੀ ਵੋਟਾਂ ਵਾਸਤੇ ਮਰਜੀਵਰੇ ਬਣਾ ਕੇ ਪੰਜਾਬ ਦੇ ਨੌਜਵਾਨਾਂ ਨੂੰ ਕਿਹੜੇ ਰਾਹ ਤੋਰਿਆ? ਪੰਜਾਬ ਦੇ ਪੁੱਤਾਂ ਦੀਆਂ ਲਾਸ਼ਾਂ ਤੇ ਤੁਸੀਂ ਪੋਲਿਟਿਕਸ ਕੀਤੀ ਹੈ, ਹੁਣ ਤੁਸੀਂ ਦੁਬਾਰਾ ਚਾਹੁੰਦੇ ਹੋ? ਇਹ ਨਹੀਂ ਸਰ ਹੋਏਗਾ।
ਗੈਂਗਸਟਰ ਪੰਜਾਬ ਦੀ ਪੋਲਿਟਿਕਸ ਵਿੱਚ ਦਖਲ ਨਹੀਂ ਦੇ ਸਕਣਗੇ, ਨਾ ਦੇਣ ਦਿੱਤਾ ਜਾਏਗਾ। ਔਰ ਕੰਚਨਪ੍ਰੀਤ ਇੱਕ ਧਾਰਮਿਕ ਧਰਮੀ ਫੌਜੀ ਦੀ ਬੇਟੀ ਹੈ, ਬੇਟੀ ਮੈਂ ਕਹਿੰਦਾ ਬੇਟੀ ਹੈ, ਪਰ ਨਾਲ ਇਹ ਕਿਉਂ ਨਹੀਂ ਕਹਿੰਦੇ ਤੁਸੀਂ ਕਿ ਇੱਕ ਨਾਮੀ, ਇੱਕ ਵੱਡੇ ਗੈਂਗਸਟਰ ਦੀ ਪਤਨੀ ਹੈ? ਇਹ ਕਿਉਂ ਨਹੀਂ ਕਹਿੰਦੇ ਜੀ? ਦੱਸੋ ਪੰਜਾਬ ਦੇ ਲੋਕਾਂ ਨੂੰ। ਐਰਕਾ ਕਵਰਿੰਗ ਕੈਂਡੀਡੇਟ ਸੀਗੀ ਉਹ ਆਪਣੇ ਮਾਤਾ ਜੀ ਦੀ, 27 ਚੋਂ ਕੈਂਡੀਡੇਟ ਬਣ ਜੂਗੀ। ਜਿਹੜੇ ਉਹ ਪੇਪਰ ਦਾਖਲ ਕਰਦੀ ਆ, ਉਹ 'ਚ ਵੀ ਕਿਤੇ ਆਪਣੇ ਪਤੀ ਦਾ ਨਾਂ ਨਹੀਂ ਦੱਸਦੀ, ਆਪਣੇ ਬੇਟੇ ਦੇ ਨਾਂ ਨਾਲ ਨਹੀਂ ਕਿਤੇ ਦੱਸਦੀ। ਬਹੁਤ ਚੀਜ਼ਾਂ ਤੁਹਾਡੇ ਅਗਾੜੀ ਆਉਣਗੀਆਂ। ਉਹ ਕਿੱਧਰ ਦੀ ਆਈ ਸੀਗੀ, ਕਿੱਧਰ ਦੀ ਵਾਪਸ ਚੱਲੀ ਸੀਗੀ, ਕਿੱਦਾਂ ਇਮੀਗ੍ਰੇਸ਼ਨ ਕਿੱਥੋਂ ਹੋਈ ਉਹਦੀ। ਸਰ, ਇਹ ਚੀਜ਼ਾਂ ਕੋਈ ਲੁਕੀਆਂ ਨਹੀਂ ਰਹਿੰਦੀਆਂ ਸਰ ਜੀ। ਅਕਾਲੀ ਦਲ ਬਾਦਲ ਨੂੰ ਕਹਿਣਾ ਚਾਹੁੰਦਾ ਕਿ ਇਹ ਚੀਜ਼ਾਂ ਲੁਕੀਆਂ ਨਹੀਂ ਰਹਿੰਦੀਆਂ, ਨਾ ਇਹ ਲੁਕੀਆਂ। ਜਿਨ੍ਹਾਂ ਦੇ ਉੱਥੇ ਮਰ ਗਏ ਪੁੱਤ, ਜਿਨ੍ਹਾਂ ਨੂੰ ਦਬਕਾਇਆ ਜਾਂਦਾ, ਧਮਕਾਇਆ ਜਾਂਦਾ, ਜਿਨ੍ਹਾਂ ਦੇ ਕੰਨਾਂ ਨੂੰ ਫੋਨ ਲਾ ਕੇ ਵੋਟਾਂ ਲਈਆਂ ਗਈਆਂ, ਇਹ ਸਰ ਪੰਜਾਬ ਦੀ ਧਰਤੀ ਤੇ ਹੋਇਆ ਤੇ ਅਸੀਂ ਇਹ ਹੋਣ ਨਹੀਂ ਦਾਂਗੇ। ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਹੈ, ਉਹ ਨਹੀਂ ਹੋਣ ਦਿੱਤਾ ਜਾਊਗਾ, ਭਾਵੇਂ ਜੋ ਮਰਜ਼ੀ ਹੋ ਜਾਏ। ਉਹ ਕਿਸੇ ਨੂੰ ਵੀ ਇਹ ਇਜਾਜ਼ਤ ਜਿਹੜੀ ਆ ਨਹੀਂ ਦਿੱਤੀ ਜਾਊਗੀ। ਇਹ ਤਾਂ ਯਾਰ ਬੜਾ ਸੌਖਾ ਜਿਹਾ ਢੰਗ ਹੈ। ਬੰਦਾ ਬਾਹਰ ਬੈਠਾ, ਕਤਲ ਕੀਤੇ ਆ, ਇੱਥੇ ਆਪਣੇ ਜੀਆਂ ਨੂੰ ਭੇਜ ਦਿਓ, ਚੁੱਕ ਕੇ ਫੋਨ ਕਿਸੇ ਦੇ ਕੰਨ ਨੂੰ ਲਾ ਦਿਓ, ਕਿਸੇ ਦੇ ਕੰਨ ਨੂੰ ਲਾ ਦਿਓ। ਇਹ ਤਾਂ ਬੜਾ ਸੌਖਾ ਕੰਮ ਲੱਗਦਾ ਸੁਖਬੀਰ ਨੂੰ। ਇੰਨਾ ਹੀ ਚਾਅ ਦਾ ਜੇਲ੍ਹਾਂ 'ਚ ਕਿੰਨੇ ਬੈਠੇ ਆ, ਖਿਲਾਰੇ ਉਹਨਾਂ ਦੇ ਵੀ। 27 ਚੌੜੀ ਕੈਂਡੀਡੇਟ ਤੇ ਲੱਭਣਾ ਕੋਈ ਨਹੀਂ। ਸਰ, ਤੁਸੀਂ ਤਾਂ ਕਹਿੰਦੇ ਪੰਥਕ ਸੀਟ ਹੈ ਜੀ ਤਰਨਤਾਰਨ, ਮਜੀਠੇ ਤੋਂ ਤੁਸੀਂ ਕੈਂਡੀਡੇਟ ਖੜੀ, ਕੈਂਡੀਡੇਟ ਤੁਹਾਨੂੰ ਮਿਲਿਆ ਕੋਈ ਨਹੀਂ। ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਹੈ ਕਿ ਸਰ, ਨਹੀਂ ਇਜਾਜ਼ਤ ਦਿੱਤੀ ਜਾਊਗੀ ਪੰਜਾਬ ਦੇ ਵਿੱਚ ਗੈਂਗਸਟਰਵਾਦ ਨੂੰ ਦੁਬਾਰਾ ਨਹੀਂ, ਮਤਲਬ ਜਿਹੜਾ ਉੱਗਣ ਦਿੱਤਾ ਜਾਊਗਾ, ਦੁਬਾਰਾ ਨਹੀਂ ਉੱਠਣ ਦਿੱਤਾ ਜਾਊਗਾ। ਜਿਹੜਾ ਵੀ ਬੰਦਾ ਕਤਲਾਂ ਦੀ ਪੋਲਿਟਿਕਸ ਕਰੂਗਾ, ਜਿਹੜਾ ਬੰਦਾ ਲੁੱਟਾਂ ਖੋਹਾਂ ਦੀ ਪੋਲਿਟਿਕਸ ਕਰੂਗਾ, ਜਿਹੜੀ ਵੀ ਪਾਰਟੀ ਉਹਨਾਂ ਨੂੰ ਸ਼ਰਨ ਦੇਊਗੀ, ਸਭ ਦੇ ਖਿਲਾਫ ਕਾਰਵਾਈ ਕਰਾਂਗੇ, ਭਾਵੇਂ ਜੋ ਮਰਜ਼ੀ ਹੋ ਜਾਏ। ਮੈਂ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦਾ ਸੀਗਾ, ਕਿਉਂਕਿ ਬਹੁਤ ਲੋਕ ਕੱਲ੍ਹ ਦੇ ਪੁੱਛੀ ਜਾਂਦੇ ਸੀਗੇ, ਤੁਹਾਨੂੰ ਪੁਲਿਸ ਨੇ ਬਹੁਤ ਚੀਜ਼ਾਂ ਦੱਸਣੀਆਂ, ਤੁਸੀਂ FIRਆਂ ਜੇ ਇਹ ਨੋਟ ਕਰਨੀਆਂ, ਉਹ ਵੀ ਮੈਂ ਤੁਹਾਨੂੰ ਕਰਾ ਸਕਦਾ ਕਿ ਕਿਹੜੀ ਕਿਹੜੀ ਡੇਟ ਤੇ ਕਿਹੜੀ ਕਿਹੜੀ FIR ਹੋਈ ਆ। ਆ ਮੇਰੇ ਕੋਲ ਕਾਰਡ ਹੈ ਸਾਰਾ। FIR number 45 ਆ, 6/7/23 ਨੂੰ ਹੋਈ ਹੈ। FIR number 52, 4/9/215 ਨੂੰ ਹੋਈ ਹੈ। FIR number 71, 3/9/2016 ਨੂੰ ਹੋਈ ਹੈ।
FIR number 69 31/4/17 ਨੂੰ ਘਰਿੰਡੇ ਥਾਣੇ 'ਚ ਹੋਈ ਹੈ। FIR number 46 21/4/2027 ਨੂੰ ਘਰਿੰਡੇ 'ਚ ਹੋਈ ਹੈ। FIR number 8 28/1/2018 Jhabal ਥਾਣੇ 'ਚ ਹੋਈ ਹੈ। FIR number 66 25/3/2019 ਨੂੰ ਚਾਟੀਵਿੰਡ ਥਾਣੇ 'ਚ ਹੋਈ ਹੈ। FIR 27 6/2/2019 ਨੂੰ ਛੇਹਰਟੇ ਥਾਣੇ ਦੇ ਵਿੱਚ ਹੋਈ ਹੈ। ਸਰ, FIR number 92 21/8/2019 ਨੂੰ ਝਬਾਲ ਦੇ ਵਿੱਚ ਹੋਈ ਹੈ। FIR number 81 5/12/2019 ਨੂੰ ਸਰ ਥਾਣਾ ਸਰਾਏ ਅਮਾਨਤ ਖਾਂ 'ਚ ਹੋਈ ਹੈ। FIR number 331 09/2020 ਨੂੰ ਝਬਾਲ ਥਾਣੇ 'ਚ ਹੋਈ ਹੈ। FIR number 1/8/2020 ਨੂੰ ਝਬਾਲ ਥਾਣੇ 'ਚ ਦਰਜ ਹੋਈ ਹੈ। FIR number 116 15/9/2022 ਨੂੰ ਜਿਹੜਾ PS ਸਦਰ ਰਾਜਪੁਰਾ ਥਾਣੇ ਦੇ ਵਿੱਚ ਹੋਈ ਹੈ ਪਟਿਆਲੇ। FIR number 79 24/8/2081 ਸਰਾਏ ਅਮਾਨਤ ਖਾਂ ਦੇ ਵਿੱਚ ਹੋਈ ਹੈ। FIR number 18 2/9/2021 ਇਹ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੋਈ ਹੈ। FIR number 103 29/12/2021 ਸਰਾਏ ਅਮਾਨਤ ਖਾਂ ਥਾਣੇ 'ਚ ਹੋਈ ਹੈ। FIR number 4 14/21/2024 Jhabal ਥਾਣੇ ਦੇ ਵਿੱਚ ਹੋਈ ਹੈ। FIR number 68 15/9/24 Jhabal ਥਾਣੇ ਦੇ ਵਿੱਚ ਹੋਈ ਹੈ। ਸਰ, FIR number 232 28/12/24 Jhabal Tarn Taran 'ਚ ਹੋਈ ਹੈ। FIR number 233 17/11/2024 Jhabal 'ਚ ਹੋਈ ਹੈ। FIR number 240 23/10/2025 ਨੂੰ ਹੋਈ ਹੈ। FIR number 208 11/11/2025 ਨੂੰ ਹੋਈ ਹੈ। FIR 210 11/11/25 Jhabal ਥਾਣੇ ਦੇ ਵਿੱਚ ਹੋਈ ਹੈ। ਔਰ ਸਰ, ਇਹ ਜਿਹੜੀ FIR 79 ਹੈ, ਇਹ 24/8/81 ਨੂੰ ਵੀ ਹੋਈ ਹੈ। ਕਿੰਨੀਆਂ ਕੁ ਮੈਂ ਤੁਹਾਨੂੰ ਦੱਸ ਸਕਦਾ ਕਿ ਇਹ 30 ਦੇ ਕਰੀਬ FIR ਦਰਜ ਹੋਈਆਂ, 30 ਦੇ ਕਰੀਬ। ਉਹ 30 ਦੇ ਕਰੀਬ ਬੰਦੇ ਦੇ ਖਿਲਾਫ ਪਰਚੇ ਦਰਜ ਹੋਏ। ਇਹਨਾਂ ਚੋਂ ਕੁਝ ਹੋ ਸਕਦਾ ਬਰੀ ਹੋ ਗਏ ਹੋਣ, ਕਿਉਂਕਿ ਲੋਕਾਂ ਨੂੰ ਡਰਾ ਦਿੰਦੇ, ਗਵਾਹੀਆਂ ਤੇ ਨਹੀਂ ਜਾਣ ਦਿੰਦੇ। ਪਰ ਜਿਹੜੇ ਪਰਚੇ ਦਰਜ ਹੋਏ, ਮੈਂ ਤੁਹਾਨੂੰ ਉਹ ਦੱਸੇ। ਆਪਾਂ ਕੀ ਚਾਹੁੰਦੇ ਹਾਂ? ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਹਾਂ? ਆਪਾਂ ਪੰਜਾਬ ਦਾ ਸੱਤਿਆਨਾਸ਼ ਕਰਨਾ ਚਾਹੁੰਦੇ ਹਾਂ? ਇਹ ਇਜਾਜ਼ਤ ਨਹੀਂ ਦਿੱਤੀ ਜਾਊਗੀ। ਸਰ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਸੀਗਾ ਕਿ ਇਹ ਇੰਨਾ ਛੋਟਾ ਮਾਮਲਾ ਨਹੀਂਗਾ, ਨਾ ਕੋਈ ਉਹ ਧੀਆਂ ਵਾਲਾ ਜਾਂ ਮਾਵਾਂ ਵਾਲਾ ਮਸਲਾ ਨਹੀਂਗਾ। ਇਹ ਪੰਜਾਬ ਦੇ ਅਮਨ ਕਾਨੂੰਨ ਦੀ ਸਥਿਤੀ ਨਾਲ ਜੁੜਿਆ ਮਸਲਾ, ਇਹ ਪੰਜਾਬ ਦੇ ਇੱਕ ਗੈਂਗਸਟਰ ਦੀ ਪਤਨੀ ਨਾਲ ਜੁੜਿਆ ਮਸਲਾ, ਮੈਂ ਇਸ ਕਰਕੇ ਤੁਹਾਨੂੰ ਸੱਦਿਆ।
ਧਾਲੀਵਾਲ ਸਾਹਿਬ, ਇਹ ਤੁਸੀਂ ਬੜਾ ਤਰਨਤਾਰਨ ਦੀ ਚੋਣ ਦਾ ਬੜਾ ਵਿਸਤਾਰ ਨਾਲ ਦੱਸਿਆ, ਪਰ ਡੇਰਾ ਬਾਬਾ ਨਾਨਕ ਦੀ ਜਿਹੜੀ ਬਾਈ ਇਲੈਕਸ਼ਨ ਸੀਗੀ, ਉਦੋਂ ਤੁਹਾਡੇ ਕੈਂਡੀਡੇਟ ਤੇ ਆਮ ਆਦਮੀ ਪਾਰਟੀ ਦੇ ਵੀ ਇਹੋ ਦੋਸ਼ ਲੱਗੇ ਸੀ ਕਿ ਤੁਸੀਂ ਵੀ ਇੱਕ ਗੈਂਗਸਟਰ ਦੀ ਮਦਦ ਲਈ ਤੁਹਾਡੇ
ਮੈਂ ਕਈ ਵਾਰ ਤੁਹਾਡੇ ਵਾਲੀ ਗੱਲ ਮੈਂ ਪਹਿਲਾਂ ਜਵਾਬ, ਮੈਂ ਕਈ ਵਾਰ ਇਹ ਗੱਲ ਕੁਝ ਬੰਦਿਆਂ ਕੋਲ ਸੁਣੀ, ਮੈਂ ਕਿਹਾ ਯਾਰ ਸਾਨੂੰ ਤਾਂ ਪਤਾ, ਦੱਸੋ, ਮੈਂ ਕੰਪੇਨ ਇੰਚਾਰਜ ਸੀ, ਜੇ ਕਿਤੇ ਹੈਗੀ ਹੈ ਤੇ ਦੱਸੋ ਸਾਨੂੰ।
ਨਹੀਂ, ਕੱਲ੍ਹ ਸੁੱਖੀ ਰੰਧਾਵਾ ਨੇ ਕੱਲ੍ਹ ਪਰਸੋਂ ਹੀ ਕਿਹਾ।
ਮੈਂ ਕਿਹਾ ਦੱਸੋ ਜੀ, ਉਹ ਸੁੱਖੀ ਰੰਧਾਵੇ ਨੇ ਕਈ ਵਾਰ ਕਿਹਾ।
ਮੈਂ ਤਾਂ ਉਹਨਾਂ ਨੂੰ ਕਿਹਾ, ਮੈਂ ਕਿਹਾ ਕੋਈ ਸਬੂਤ ਹੈਗਾ ਦਿਓ ਸਾਨੂੰ।
ਕਹਿੰਦੇ
ਮੈਂ ਕੰਪੇਨ ਇੰਚਾਰਜ ਸੀਗਾ ਉੱਥੇ ਡੇਰਾ ਬਾਬਾ ਨਾਨਕ। ਕਹਿਣਾ ਹੋਰ ਹੈ, ਮੈਂ ਤਾਂ ਤੁਹਾਡੇ ਗਾੜੀ ਦੱਸਤੀ ਆ ਕਿ ਕਿੰਨੀਆਂ FIR। ਸਮਝਦੇ ਕਿ ਨਹੀਂ ਗੱਲ? ਕਹਿਣ ਦੀ ਹੋਰ ਗੱਲ।
ਦੂਜੀ ਗੱਲ ਇਹ ਅੰਮ੍ਰਿਤਪਾਲ ਦੀ ਗੱਲ ਕਰ ਰਹੇ, ਵੈਸੇ ਧਾਲੀਵਾਲ ਸਾਹਿਬ, ਚਲੋ ਗੈਂਗਸਟਰ ਦਾ ਬੜਾ ਸੀਰੀਅਸ ਇਸ਼ੂ ਆ, ਪਰ ਬਹੁਤ ਸਾਰੇ ਗੈਂਗਸਟਰ ਵੈਸੇ ਵੀ ਪੰਜਾਬ ਤੋਂ ਬਾਹਰ ਬੈਠੇ।
ਤੁਸੀਂ
ਚਲੋ ਇਹ ਤੇ ਅਕਾਲੀ ਦਲ ਵੱਲੋਂ ਇਲੈਕਸ਼ਨ ਲੜੀ, ਬਾਕੀ ਜਿਹੜੇ ਗੈਂਗਸਟਰ ਨੇ, ਕੀ ਸਰਕਾਰ ਉਹਨਾਂ ਪ੍ਰਤੀ ਵੀ ਇੰਨਾ ਹੀ ਸੀਰੀਅਸ ਹੈ ਜਿਹੜੇ ਸ਼ਰੇਆਮ ਥ੍ਰੈਟ ਦੇ ਰਹੇ ਨੇ, ਸ਼ਰੇਆਮ ਸ਼ਹਿਰ ਪੰਜਾਬ ਦਾ ਮਾਹੌਲ ਖਰਾਬ ਕਰਨ?
ਬਿਲਕੁਲ ਸਰ ਸੀਰੀਅਸ ਆ। ਪੰਜਾਬ ਦੇ ਵਿੱਚ ਕਿਸੇ ਗੈਂਗਸਟਰ ਨੂੰ ਨਾ ਥ੍ਰੈਟ ਕਰ ਦਿੱਤਾ ਜਾਊਗਾ, ਨਾ ਕਿਸੇ ਤੇ ਹਮਲਾ ਕਰ ਦਿੱਤਾ ਜਾਊਗਾ, ਨਾ ਕਿਸੇ ਨੂੰ ਕਤਲ ਕਰ ਦਿੱਤਾ ਜਾਊਗਾ। ਜਿਹੜਾ ਵੀ ਕਰੂਗਾ ਉਹਦਾ ਜਵਾਬ ਜਿੱਦਾਂ ਪੁਲਿਸ ਦੇ ਰਹੀ ਹੈ, ਪੰਜਾਬ ਦੀ ਪੁਲਿਸ ਸਾਡੀ ਬੜੀ ਬਹਾਦਰ ਪੁਲਿਸ ਹੈ, ਉਹਨੇ ਕਈ ਲੜਾਈਆਂ ਲੜੀਆਂ, ਇਹ ਵੀ ਲੜਾਈ ਲੜੀ ਆ। ਕਿਸੇ ਵੀ ਗੈਂਗਸਟਰ ਨੂੰ ਪੰਜਾਬ ਦੇ ਵਿੱਚ ਇਜਾਜ਼ਤ ਨਹੀਂ ਦੇਵਾਂਗੇ ਕਿ ਉਹ ਪੰਜਾਬ ਦੇ ਅਮਨ ਕਾਨੂੰਨ ਦੀ ਸਥਿਤੀ ਖਰਾਬ ਕਰੇ।
ਵਿਰਸਾ ਸਿੰਘ,
ਉਹ ਕਹਿੰਦੇ ਕੱਲ ਜਿਹੜਾ ਪਰਚਾ ਦਰਜ ਹੋਇਆ ਉਹ ਝੂਠਾ ਪਰਚਾ ਦਰਜ ਹੋਇਆ, ਬਾਈ ਨੇਮ ਪਰਚਾ ਨਹੀਂ ਹੈਗਾ ਜੀ, ਉਹ ਨਜਾਇਜ਼ ਕੀਤੀ ਗਈ ਕੱਲ
ਆਹ ਪਰਚੇ ਝੂਠੇ ਆ ਕਿ ਸੱਚੇ ਆ ਦੱਸ ਦੇ।
ਜਿਹਦੇ ਵਿੱਚ ਕੰਚਨਪ੍ਰੀਤ ਦੀ ਗ੍ਰਿਫਤਾਰੀ ਹੋਈ ਹੈ,
ਸਰ, ਜਿਹੜਾ 11 ਨੂੰ ਜਿਸ ਮੁੱਦੇ ਤੇ ਗ੍ਰਿਫਤਾਰੀ ਹੋਈ ਹੈ, ਉਹ
ਝਬਾਲ ਥਾਣੇ।
ਉਹ ਪਰਚਾ ਨਜਾਇਜ਼ ਹੈ।
ਅਣਪਛਾਤੇ ਵਿਅਕਤੀ ਦੇ ਖਿਲਾਫ ਹੋਈ ਸੀ ਉਸ ਟਾਈਮ।
ਜਦੋਂ ਸਰ, ਜਦੋਂ ਤੁਹਾਨੂੰ ਪੁਲਿਸ ਜਿਹੜੀ ਇਹਦੇ ਬਾਰੇ ਚ ਉਹਨਾਂ ਨੂੰ ਪੇਸ਼ ਕਰਨ ਤੋਂ ਬਾਅਦ ਜਾਣਕਾਰੀ ਦਊਗੀ, ਤੁਹਾਨੂੰ ਉਹ ਦੱਸੂਗੀ ਕਿ ਝੂਠਾ ਹੋਇਆ ਕਿ ਸੱਚਾ ਹੋਇਆ।
ਵਿਰਸਾ ਸਿੰਘ ਵਲਟੋਹਾ ਕਹਿ ਰਹੇ ਕਿ 2027 ਚ ਐਮਐਲਏ ਬਣ ਗਈ ਪੱਕੀ ਹੁਣ ਕੰਚਨਪ੍ਰੀਤ।
ਹਾਂ, ਮੈਂ ਕਿਹਾ ਉੱਥੇ ਸਾਰੇ ਪੰਜਾਬ 'ਚ ਜਿੰਨੇ ਅੰਦਰ ਬੈਠੇ ਗੈਂਗਸਟਰ ਆ ਜਾਂ ਬਾਹਰ ਬੈਠੇ ਆ, ਅਕਾਲੀ ਦਲ ਕੋਲ ਤਾਂ ਕੋਈ ਬੰਦਾ ਨਹੀਂ ਹੈਗਾ, ਉਹ ਲੈ ਆਓ, ਪਤਾ ਲੱਗ ਜੂ ਪੰਜਾਬ ਦੇ ਲੋਕ ਵੋਟਾਂ ਪਾਉਂਦੇ ਕਿ ਨਹੀਂ ਪਾਉਂਦੇ। ਲੈ ਆਉਣ ਜੀ, ਵੋਟਾਂ ਹੋਣਾ ਥੋੜਾ ਬਣਾ ਦੇਣਾ।
ਕੱਲ ਅਕਾਲੀ ਦਲ ਨੇ ਕਿਹਾ ਝੂਠੇ ਕੇਸ 'ਚ ਫਸਾ ਕੇ ਦੁਬਾਰਾ ਅੰਦਰ ਭੇਜਣ ਦੀ ਤਿਆਰੀ ਹੈ।
ਸਰ, ਕਿਸੇ ਤੇ ਵੀ ਝੂਠਾ ਕੇਸ ਨਾ ਦਰਜ ਕੀਤਾ ਗਿਆ, ਨਾ ਦਰਜ ਕਰਾਂਗੇ, ਪਰ ਜਿਹੜਾ ਬੰਦਾ ਕਾਨੂੰਨ ਤੋੜੂਗਾ, ਜਿਹੜਾ ਬੰਦਾ ਲੋਕਾਂ ਨੂੰ ਧਮਕਾਊਗਾ, ਡਰਾਊਗਾ, ਡਰਾ ਕੇ ਵੋਟਾਂ ਪਾਊਗਾ, ਉਹਦੇ ਖਿਲਾਫ ਕਾਰਵਾਈ ਹੋਊਗੀ ਭਾਵੇਂ ਜੋ ਮਰਜ਼ੀ।
ਆਮ ਆਦਮੀ ਪਾਰਟੀ ਦਾ ਤੁਸੀਂ ਇਹ ਸਪਸ਼ਟ ਕਹਿੰਦੇ ਕਿ ਗੈਂਗਸਟਰ ਦੇ ਨਾਲ ਕਿਸੇ ਨਾਲ ਕੋਈ ਲਿੰਕ ਨਹੀਂ ਆ।
ਬਿਲਕੁਲ ਕੋਈ ਲਿੰਕ ਨਹੀਂ। ਬਹੁਤ ਸਪਸ਼ਟ ਤੌਰ ਤੇ ਕਹਿਣਾ ਚਾਹੁੰਦੇ ਹਾਂ ਵੀ ਕੋਈ ਲਿੰਕ ਨਹੀਂ।
ਠੀਕ।
ਹੋਰ ਦੱਸੋ, ਠੀਕ ਹੈ ਜੀ?
ਸੁਖਜਿੰਦਰ ਰੰਧਾਵਾ ਨੇ ਵੀ ਚਿੱਠੀ ਲਿਖੀ ਹੈ ਕਿ ਗੈਂਗਸਟਰ ਜਿਹੜੇ ਨੇ ਪੰਜਾਬ 'ਚ ਬਹੁਤ ਨੇ।
ਇੱਕ ਮਿੰਟ ਯਾਰ, ਠੀਕ ਹੈ, ਰੁਕ ਜਾਓ ਜੇ ਜੀ।
ਨਾ ਨਾ, ਕੋਈ ਗੱਲ ਨਹੀਂ। ਇੱਥੇ ਕਹਿੰਦੇ ਦੇਖੋ, ਕੋਈ ਵੀ ਬੰਦਾ ਜੇ ਕਿਸੇ ਨੂੰ ਕੋਈ ਪ੍ਰੋਬਲਮ ਲਿਖੇ, ਪੰਜਾਬ ਦੇ ਮੁੱਖ ਮੰਤਰੀ ਨੂੰ ਮਿਲੇ, DGP ਨੂੰ ਮਿਲੇ, ਜਿੱਥੇ ਕਿਸੇ ਨੂੰ ਕੋਈ ਸਿਕਿਉਰਿਟੀ ਲੋੜ ਹੈ, ਕੋਈ ਇਦਾਂ ਦਾ ਕੋਈ ਇਸ਼ੂ ਨਹੀਂ।
ਧਾਲੀਵਾਲ ਸਾਹਿਬ, ਅਖੀਰ ਤੇ ਮਾੜਾ ਦੱਸ ਦਿਓ, ਕੱਲ ਤੁਸੀਂ ਹਾਂ ਖੁਦ ਅਜਨਾਲੇ ਦੇ ਟ੍ਰੈਫਿਕ ਦਾ ਕਰ ਰਹੇ ਸੀਗੇ, ਕੀ ਗੱਲ ਹੋ ਗਈ ਗੱਲ?
ਧਾਲੀਵਾਲ ਸਾਹਿਬ, ਕੱਲ ਤੁਸੀਂ ਖੁਦ ਅਜਨਾਲਾ ਵਿਖੇ ਟ੍ਰੈਫਿਕ ਦਾ ਮਸਲਾ ਸਾਂਭਿਆ ਸੀਗਾ, ਮੋਰਚਾ ਸਾਂਭਿਆ ਸੀਗਾ।
ਦੇ ਦੇ ਦੇ, ਕੋਈ ਨਹੀਂ, ਸੁਣੋ ਸੁਣੋ ਸੁਣੋ, ਉਹ ਸੁਣ ਲਓ ਨਾ ਪਿਓ।
ਜੀ ਜੀ ਜੀ, ਪਲੀਜ਼ ਪਲੀਜ਼, ਇੱਕ ਮਿੰਟ
ਹਾਂਜੀ ਹਾਂਜੀ ਹਾਂਜੀ, ਸੁਣਾਓ ਸੁਣਾਓ ਸੁਣਾਓ।
ਬੋਲੋ ਜੀ ਬੋਲੋ।
ਕੱਲ ਸਾਡਾ ਇੱਕ ਅਜਨਾਲੇ ਦੇ ਵਿੱਚ ਚੌਂਕ ਆ, ਉਹ ਥਾਣੇ ਤੋਂ ਸਾਰਾ 50 ਮੀਟਰ ਦੂਰ।
ਜੀ।
ਪਹਿਲੀ ਗੱਲ ਤਾਂ ਸੁਣੋ ਕਿ ਪੰਜਾਬ ਦੇ ਵਿੱਚ ਜਿੰਨੇ ਮੁਲਾਜ਼ਮ ਹੈ, ਜਿੰਨੇ ਵੀ, ਇਕੱਲੇ ਪੁਲਿਸ ਨਹੀਂ, ਜਿੰਨੇ ਟੋਟਲ ਮੁਲਾਜ਼ਮ ਹੈ, ਜਿੰਨੇ ਅਸੀਂ ਹਾਂ, ਅਸੀਂ ਸਾਰੇ ਹੀ ਸਰਦਾਰ ਭਗਵੰਤ ਸਿੰਘ ਮਾਨ ਦੀ ਟੀਮ ਦੇ ਮੈਂਬਰ ਹੈ। ਸਾਡੀ ਸਭ ਦੀ ਡਿਊਟੀ ਆ ਕਿ ਪੰਜਾਬ ਦੇ ਲੋਕਾਂ ਦੇ ਕੰਮ ਕੀਤੇ ਜਾਣ, ਪੰਜਾਬ ਦੇ ਲੋਕਾਂ ਨੂੰ ਕੋਈ ਸਮੱਸਿਆ ਨਾ ਹੋਵੇ, ਅਸੀਂ ਉਹਦੇ ਲਈ ਕੰਮ ਕਰੀਏ।
ਮੈਂ ਤੁਹਾਨੂੰ ਪਤਾ ਕਿ ਮੇਰੀ ਆਦਤ ਹੈ ਕਿ ਮੈਂ ਹਰ ਬੰਦੇ ਨੂੰ, ਭਾਵੇਂ ਸਿਪਾਹੀ ਆ, ਕਲਰਕ ਆ, ਕੋਈ ਵੀ ਹੈ, ਮੈਂ ਸਰ ਕਹਿ ਕੇ ਬੁਲਾਉਂਦਾ। ਪਿਛਲੇ ਕਈ ਦਿਨਾਂ ਤੋਂ ਸਾਡੇ ਉੱਥੇ ਪ੍ਰੋਬਲਮ ਸੀਗੀ ਚੌਂਕ ਦੇ ਵਿੱਚ, ਹੁਣ ਹੋਰ ਪ੍ਰੋਬਲਮ ਹੋਊਗੀ ਕਿਉਂਕਿ ਟਰਾਲੀ, ਗੰਨੇ ਦੀਆਂ ਟਰਾਲੀਆਂ ਆਉਣਗੀਆਂ ਤੇ ਜਾਮ ਲੱਗ ਜਾਂਦਾ ਸਵੇਰ ਦੇ ਟਾਈਮ ਤੇ, ਸਕੂਲਾਂ 'ਚ ਬੱਚੇ ਲੋਕਾਂ ਦੇ ਵਿਚਾਰਿਆਂ ਦੇ ਫਸ ਜਾਂਦੇ, ਬਹੁਤ ਬੁਰੀ ਹਾਲਤ। ਕੱਲ੍ਹ ਵੀ ਬਹੁਤ ਵੱਡਾ ਜਾਮ ਸੀਗਾ ਤੇ ਮੈਂ ਖੁਦ ਜਾਮ, ਤੁਸੀਂ ਵੀਡੀਓ ਦੇਖੀ, ਮੈਂ ਖੁਦ ਖੜਾ ਰਿਹਾ ਥਾਣੇ ਤੋਂ 50 ਮੀਟਰ ਦੀ ਦੂਰੀ ਤੇ। ਮੈਂ ਆਪਣੇ ਲੋਕਾਂ ਨੂੰ ਦੁਖੀ ਹੁੰਦਾ ਸਰ ਨਹੀਂ ਵੇਖ ਸਕਦਾ। ਮੇਰੇ ਲੋਕ, ਅਜਨਾਲੇ ਦੇ ਲੋਕ ਜੇ ਦੁਖੀ ਹੈ ਤਾਂ ਮੈਂ ਕਾਹਦਾ ਐਮਐਲਏ? ਮੈਂ ਆਪਣੇ ਗਨਮੈਨਾਂ ਨੂੰ ਨਾਲ ਲੈ ਕੇ ਖੁਦ ਗਿਆ, ਚਾਰ ਪੰਜ ਉਹਦਾ, ਪੰਜ ਉਹਦਾ 10 ਉਹਦਾ ਕਾਲ ਕੀਤੀ। ਮਤਲਬ ਆਪਣੇ ਮਨ 'ਚ ਕੋਈ ਨਹੀਂ। ਵੇਖੋ, ਇੱਕ ਗੱਲ ਤੇ ਹੈ ਕਿ ਆਪਾਂ ਇੱਧਰ ਉੱਧਰ ਦੀਆਂ ਨਹੀਂ ਬਲਾ ਬੋਲਾਂ ਦੀਆਂ ਗੱਲਾਂ ਨਹੀਂ ਕਰਦੇ, ਆਪਾਂ ਮਨੁੱਖ ਆ। ਮਤਲਬ ਮੂੰਹ ਚੋਂ ਗਾਲ ਨਿਕਲਣੀ ਇਹ ਗਲਤ ਗੱਲ ਸੀ ਇੱਕ ਤੇ, ਮਤਲਬ ਮਾੜੀ ਗੱਲ ਆ, ਨਿਕਲ ਗਈ। ਪਰ ਮੈਂ ਤੁਹਾਨੂੰ ਕਹਿਣੀ ਚਾਹੁੰਦਾ ਕਿ ਗਾਲ ਨਹੀਂ ਨਿਕਲਣੀ ਚਾਹੀਦੀ, ਨਿਕਲ ਗਈ। ਮੇਰੇ ਆਪਣੇ ਭਰਾ ਨੇ, ਉਹ ਕੋਈ ਬਗਾਨੇ ਨਹੀਂ ਹੈ, ਆਪਣੇ ਪੁੱਤਰ ਹੈ, ਮੈਂ ਉਹਨਾਂ ਦਾ ਪਿਆਰ ਕਰਦਾ ਬਹੁਤ। ਪਰ ਅਜਨਾਲੇ ਦੇ ਲੋਕਾਂ ਲਈ ਤਾਂ ਸਰ ਮੇਰੀ ਜਾਨ ਆ ਜਾਂਦੀ, ਜੇ ਉਹ ਕਿਤੇ ਤੰਗੀ 'ਚ ਨੇ, ਮੁਸੀਬਤ 'ਚ ਨੇ, ਸਰ ਮੈਂ ਆਪਣੇ ਲੋਕਾਂ ਨੂੰ ਤੰਗੀ 'ਚ ਨਹੀਂ ਵੇਖ ਸਕਦਾ, ਭਾਵੇਂ ਜੋ ਮਰਜ਼ੀ ਹੋਵੇ। ਮੈਂ ਨਹੀਂ ਦੇਖ ਸਕਦਾ ਜੀ ਆਪਣੇ ਲੋਕਾਂ ਨੂੰ। ਮੈਂ ਨਹੀਂ ਦੇਖ ਸਕਦਾ ਕਿ ਅੱਧਾ ਅੱਧਾ ਘੰਟਾ, ਪੌਣਾ ਪੌਣਾ ਘੰਟਾ ਸੜਕਾਂ ਦੇ ਉੱਤੇ ਜਾਮ ਲੱਗਣ ਤੇ ਅਸੀਂ ਕੋਈ ਕਾਰਵਾਈ ਨਾ ਕਰੀਏ। ਮੈਂ ਸਰ 40 ਮਿੰਟ ਖਲੋ ਕੇ ਆਪ ਚੌਂਕ ਖਾਲੀ ਕਿਉਂ ਕਰਾ ਕੇ ਆਇਆ? ਕਿਉਂਕਿ ਛੋਟੇ ਛੋਟੇ ਬੱਚੇ ਸਕੂਲਾਂ ਦੇ ਰੋ ਰਹੇ ਸੀਗੇ ਟੈਂਪੂਆਂ ਦੇ ਵਿੱਚ।
ਸਾਹਮਣੇ ਦੇਖਿਆ ਜੀ, ਸਾਹਮਣੇ ਦੇਖਿਓ।
ਕੱਲ ਤੇ ਚਲੋ ਉਸ ਟਾਈਮ ਤੇ ਕੋਈ ਨਹੀਂ, ਪਰ 2-3 ਦਿਨ ਪਹਿਲਾਂ ਐਂਬੂਲੈਂਸਾਂ ਫਸ ਗਈਆਂ ਉੱਥੇ, ਮਰੀਜ਼ ਤੜਫਦੇ ਆ ਵਿਚਾਰੇ। ਤੇ ਮੈਂ ਉਹਨਾਂ ਨੂੰ ਕਹਿਣਾ, ਯਾਰ ਤੁਸੀਂ ਇਹਨੂੰ ਠੀਕ ਕਰਕੇ ਰੱਖੋ, ਇਹ ਤੇ ਮਤਲਬ ਆਪਾਂ
ਹੁਣ ਕੀਤੀ ਗੱਲ ਪੁਲਿਸ
ਸਰ, ਉਸ ਐਸਐਚਓ ਨਾਲ ਬਾਅਦ ਚੋਂ ਗੱਲ ਹੋਈ ਕੋਈ?
ਆਪਣੀ ਡਿਊਟੀ ਮੈਂ ਕੀਤੀ ਹੈ, ਹੋਈ ਹੋਈ ਕੀਤੀ। ਆਪਣੇ ਯਾਰ ਬਗਾਨੇ ਥੋੜੇ, ਆਪਣੇ ਨੂੰ ਘੂਰੀ ਦਾ, ਆਪਣੇ ਪਰਿਵਾਰ ਦੇ ਮੈਂਬਰ ਨੇ। ਅਸੀਂ ਸਾਰੇ ਭਗਵੰਤ ਸਿੰਘ ਮਾਨ ਦੇ ਪਰਿਵਾਰ ਦੇ ਮੈਂਬਰ ਹੈ, ਆਪਣੇ ਨਾਲ ਲੜੀਦਾ ਕਿਉਂਕਿ ਉਹਨਾਂ ਦੀ ਵੀ ਡਿਊਟੀ ਸਾਡੀ ਵੀ ਡਿਊਟੀ ਹੈ। ਸਮਝਦੇ ਕਿ ਨਹੀਂ ਗੱਲ? ਸਾਡੇ ਪਰਿਵਾਰ ਦੇ ਮੈਂਬਰ ਬਗਾਨੇ ਥੋੜੇ ਯਾਰ ਕੋਈ, ਆਪਣੇ ਸਾਡੇ ਛੋਟੇ ਵੀਰ ਹੈ, ਕੋਈ ਵੱਡਾ ਹੈ, ਅਸੀਂ ਸਾਰੇ ਰਲ ਕੇ ਡਿਊਟੀ ਕਰ ਰਹੇ ਹਾਂ। ਮੈਂ ਕਦੀ ਵੀ ਕਦੀ ਵੀ ਜਦ ਇਦਾਂ ਦੀ ਗੱਲ ਨਹੀਂ ਕਰਦਾ। ਮੈਂ ਤੇ ਤੁਹਾਨੂੰ ਮੀਡੀਆ ਵਾਲਿਆਂ ਨੂੰ ਸਰ ਕਹਿ ਕੇ ਬੋਲਣਾ। ਜਦੋਂ ਮੈਂ ਮੰਤਰੀ ਆ ਉਦੋਂ ਵੀ ਉਹ ਵਸਪਾਲ ਦੀ ਕਾਲ ਆਉਂਦੀ, ਪਹਿਲਾਂ ਉਹਨੂੰ ਕਹਿੰਦਾ ਸਰ ਜੀ ਹੁਕਮ ਕਰੋ। ਮਤਲਬ ਆਪਣਾ ਆਪਾਂ ਹਰ ਇੱਕ ਦੀ ਇੱਜ਼ਤ ਕਰਦੇ, ਪਰ ਮੂੰਹ ਚੋਂ ਬੰਦੇ ਉਹ ਆਪਾਂ ਵੀ ਬੰਦੇ ਆ, ਪਰ ਮੈਂ ਤੁਹਾਨੂੰ ਪਹਿਲਾਂ ਕਹਿਤਾ ਕਿ ਮੂੰਹ ਚੋਂ ਗਾਲ ਨਿਕਲਣੀ ਠੀਕ ਨਹੀਂ ਗੀ, ਗਲਤ ਗੱਲ ਹੈ।
ਧਾਲੀਵਾਲ ਸਾਹਿਬ,
ਬਸ
ਇੱਕ ਸਵਾਲ ਸਿਰਫ ਲਾਸਟ, ਤੁਸੀਂ ਕਹਿ ਰਹੇ ਹੋ ਗੈਂਗਸਟਰ ਖਤਮ ਹੋ ਗਿਆ, ਲੇਕਿਨ ਹਾਲ ਹੀ ਦੇ ਵਿੱਚ ਮਧੂਬਨ ਸਟੇਟ ਦੇ ਵਿੱਚ ਗੋਲੀ ਚੱਲੀ ਹੈ, ਵਾਰਦਾਤ ਹੋਈ ਹੈ, ਰਾਤੀ ਵੀ ਦੋ ਜਣੇ, ਦੋ ਗੋਲੀਆਂ ਲੱਗੀਆਂ ਇੱਕ ਬੰਦੇ ਦੇ ਮੋਢੇ ਤੇ, ਲੇਕਿਨ ਤੁਸੀਂ ਕਿੱਥੋਂ ਤੱਕ ਸਮਝਦੇ ਹੋ ਵੀ ਗੈਂਗਸਟਰ ਬਿਲਕੁਲ ਖਤਮ ਹੋ ਗਿਆ? ਪੁਲਿਸ ਕੋਈ ਕਾਰਵਾਈ ਨਹੀਂ ਸਰ ਕਰ ਰਹੀ।
ਨਹੀਂ, ਖਤਮ ਨਹੀਂ ਹੋਏ।
ਬੱਸ ਸਟੈਂਡ ਬੱਸ ਸਟੈਂਡ
ਸੁਣੋ ਸੁਣੋ ਸੁਣੋ,
ਬਸ
ਮਰਡਰ ਹੋਇਆ, ਹਾਲੇ ਤੱਕ ਬੰਦੇ ਨਹੀਂ ਫੜੇ ਗਏ।
ਮੈਂ ਸੁਣੋ ਸੁਣੋ, ਮੈਂ ਤੁਹਾਨੂੰ ਇਹ ਨਹੀਂ ਕਿਹਾ ਖਤਮ ਹੋ ਗਏ। ਮੈਂ ਤੁਹਾਨੂੰ ਉਸ ਦਿਨ ਵੀ ਕਿਹਾ ਸੀ ਕਿ ਗੈਂਗਸਟਰਾਂ ਦੇ ਖਿਲਾਫ ਆਪਾਂ ਇੱਕ ਜੰਗ ਲੜ ਰਹੇ ਹਾਂ, ਗੈਂਗਸਟਰਵਾਦ ਪੰਜਾਬ ਤੋਂ ਖਤਮ ਕਰ ਦਾਂਗੇ, ਤੁਸੀਂ ਘਬਰਾਓ।
ਧਾਲੀਵਾਲ ਸਾਹਿਬ, ਪੁਲਿਸ ਕਾਰਵਾਈ ਨਹੀਂ ਕਰ ਰਹੀ ਕੋਈ, ਪੁਲਿਸ ਕੋਈ ਕਾਰਵਾਈ।
ਕੱਲ ਜਿਹੜੀ ਟ੍ਰਾਂਸਫਰਾਂ ਹੋਈਆਂ ਉਸ ਦੇ ਵਿੱਚ
ਆ ਬਾਅਦ ਦੇਖ ਲਓ, ਦੱਸੋ ਦੱਸੋ।
ਤੁਸੀਂ ਟ੍ਰੈਫਿਕ ਦੀ ਸਮੱਸਿਆ ਦੀ ਗੱਲ ਕੀਤੀ, ਪਿਛਲੇ ਲੰਮੇ ਸਮੇਂ ਤੋਂ ਜਿਹੜਾ ਰੋਡ ਤੁਹਾਡਾ ਬਾਈਪਾਸ ਬਣ ਰਿਹਾ, ਉਹ ਕੰਮ ਵਿੱਚ ਵਿਚਾਲੇ ਰੁਕਿਆ। ਉਸ ਤੋਂ ਇਲਾਵਾ ਸ਼ਹਿਰ ਦੇ ਹੋਰ ਵੀ ਬਹੁਤ ਸਾਰੇ ਰੁਕੇ ਨੇ।
ਨੈਸ਼ਨਲ ਹਾਈਵੇ ਦਾ ਉਹ ਇਸ਼ੂ ਆ। ਉਹਨਾਂ ਦਾ ਜ਼ਮੀਨਾਂ ਦਾ ਇਸ਼ੂ ਸੀਗਾ, ਕਿਸਾਨਾਂ ਦੀਆਂ ਕੋਈ ਜ਼ਮੀਨਾਂ ਰਿਕੁਆਇਰ ਕੀਤੀਆਂ, ਉਹਦੀ ਪੇਮੈਂਟ ਨਹੀਂ ਹੋਈ। ਹੁਣ ਪੇਮੈਂਟ ਹੋ ਗਈ, ਉਹਦਾ ਕੰਮ ਸ਼ੁਰੂ ਹੋ ਗਿਆ, ਉਹ ਖਤਮ ਹੋ ਜਾਊਗਾ।
ਧਾਲੀਵਾਲ ਸਾਹਿਬ, ਜਿਹੜੇ ਕੱਲ ਟ੍ਰਾਂਸਫਰ ਹੋਈਆਂ ਇੰਸਪੈਕਟਰਾਂ ਦੀਆਂ, ਉਸ ਦੇ ਵਿੱਚ ਅਜਨਾਲੇ ਦਾ ਐਸਐਚਓ ਵੀ ਸੀ। ਕੀ ਇਹ ਰੂਟੀਨ ਵਾਈਜ਼ ਹੈ ਕਿ
ਕੱਲ੍ਹ ਵਾਲੇ ਇਨਸੀਡੈਂਟ ਤੋਂ ਬਾਅਦ?
ਉਹ ਯਾਰ, ਉਹ ਵੇਖੋ ਬੱਲੀ ਤੇ ਚਲੋ ਰੌਲਾ ਪਿਆ, ਹੋ ਸਕਦਾ ਐਸਐਸਪੀ ਸਾਹਿਬ ਨੇ ਇਸ ਕਰਕੇ ਵੀ ਕੀਤੀ ਹੋਵੇ, ਪਰ ਰੂਟੀਨ ਮੈਟਰ ਹੈ, ਕਿਹੜਾ ਮੈਟਰ ਹੈ ਯਾਰ? ਇਹ ਥਾਣੇ ਤੋਂ ਉੱਥੇ ਲਾਤਾ, ਉੱਥੇ ਲਾਤਾ, ਕਿਸੇ ਦੀ ਕੋਈ ਬੱਲੀ, ਕਿਸੇ ਨੂੰ ਕੁਝ ਕਹਿਤਾ।
ਲਾਈਨ ਹਾਜ਼ਰ ਕੀਤਾ ਗਿਆ ਜੀ ਉਹਨੂੰ, ਐਸਐਚਓ ਨੂੰ।
ਲਾਈਨ ਹਾਜ਼ਰ ਜੇ ਗਲਤੀ ਹੋਈ ਹੈ ਉਹਦੀ, ਅਫਸਰਾਂ ਨੇ ਦੇਖਿਆ ਫਿਰ ਭਲੇ ਜੇ ਕਿਤੇ ਹੋਇਆ ਆ, ਮੈਨੂੰ ਪਤਾ ਨਹੀਂ ਲਾਈਨ ਹਾਜ਼ਰ ਲਾ ਕੇ ਕਿੱਥੇ ਲਾ ਕੀ ਚੱਕ।
ਝੱਟ ਹੀ ਮਿੰਟ ਲਾਇਆ।
ਧਾਲੀਵਾਲ ਸਾਹਿਬ, ਧਾਲੀਵਾਲ ਧਾਲੀਵਾਲ ਸਾਹਿਬ।
ਕੋਈ ਗੱਲ ਨਹੀਂ। ਮੈਂ ਤੁਹਾਨੂੰ ਫੇਰ ਇੱਕ ਨਾ ਕਹਿ ਦਿਆਂ ਸਾਜੀ, ਫੇਰ ਸੁਣ ਲਓ, ਲੋਕਾਂ ਦੀ ਸੇਵਾ ਵਿੱਚ ਪੰਜਾਬ ਦਾ ਹਰ ਮੁਲਾਜ਼ਮ, ਅਸੀਂ ਸਾਰੇ। ਅੱਜ ਤੁਸੀਂ ਚੈੱਕ ਕੀਤਾ, ਸਰਦਾਰ ਭਗਵੰਤ ਸਿੰਘ ਮਾਨ ਜੀ ਸਵੇਰੇ 4 4:30 ਵਜੇ ਕਰਾਲੀਆਂ ਅੱਡੇ ਤੇ ਸੀਗੇ। ਚੈੱਕ ਕੀਤਾ ਤੁਸੀਂ?
ਹਾਂਜੀ।
ਕੀਤਾ? ਜੇ ਸਾਡਾ ਮੁੱਖ ਮੰਤਰੀ 4:30 ਵਜੇ ਉੱਠ ਕੇ ਕਰਾਲੀਆਂ ਜਾ ਸਕਦਾ ਤੇ ਸਰ ਮੈਂ ਅਜਨਾਲੇ ਚੌਂਕ 'ਚ ਕਿਉਂ ਨਹੀਂ ਜਾ ਸਕਦਾ? ਮੈਂ ਆਪਣੇ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਲਈ ਕਿਉਂ ਨਹੀਂ ਜਾ ਸਕਦਾ? ਮੈਂ ਉਸ ਮੁੱਖ ਮੰਤਰੀ ਦਾ ਸਿਪਾਹੀ ਹਾਂ ਜਿਹੜਾ ਮੁੱਖ ਮੰਤਰੀ 4:30 ਵਜੇ ਸਵੇਰੇ ਖੜਾ ਸੀਗਾ ਕਰਾਲੀਆਂ ਅੱਡੇ ਦੇ ਉੱਤੇ। ਇਸ ਕਰਕੇ ਸਰ ਅਸੀਂ ਲੋਕਾਂ ਦੀ ਸੇਵਾ ਕਰਦੇ ਹਾਂ। ਮੈਂ ਤੁਹਾਨੂੰ ਪਹਿਲਾਂ ਕਿਹਾ, ਲੋਕਾਂ ਦੀ ਸੇਵਾ ਕਰਦੇ ਏਦਾਂ ਦੀ ਕੋਈ ਗੱਲ ਨਹੀਂ।